ਕਿਸਾਨ ਅੰਦੋਲਨ ਦਾ ਅੱਜ 38ਵਾਂ ਦਿਨ ਹੈ। ਕਿਸਾਨ ਜਥੇਬੰਦੀਆਂ ਜਿਹੜਾ ਨੇ ਧਰਨਾ ਦੇ ਰਹੀਆਂ ਨੇ ਦਿੱਲੀ ਦੇ ਬਾਰਡਰਸ ਤੇ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ। ਤੇ ਅੱਜ 38ਵੇਂ ਦਿਨ BKU ਏਕਤਾ ਉਗਰਾਹਾਂ ਜਿਹੜਾ ਹੈਗਾ ਟਿੱਕਰੀ ਬਾਰਡਰ ਤੇ, ਜਿਨ੍ਹਾਂ ਦਾ ਜਿਹੜੇ ਜ਼ਿਆਦਾ ਕਿਸਾਨ ਜਿਹੜਾ ਨੇ ਇਕੱਠੇ ਹੋਏ ਨੇ, ਉਹ TRACTOR MARCH ਕੱਢ ਰਹੇ ਨੇ। ਟਿੱਕਰੀ ਬਾਰਡਰ ਤੋਂ ਜਿਹੜਾ ਹੈ TRACTOR MARCH ਸ਼ੁਰੂ ਹੋਇਆ ਹੈ ਤੇ ਹਰਿਆਣੇ ਦੇ ਪਿੰਡਾਂ ਤੋਂ ਹੁੰਦਾ ਹੋਇਆ ਝੱਜਰ ਡਿਸਟ੍ਰਿਕਟ ਕ੍ਰਾਸ ਕਰਕੇ ਜਿਹੜਾ ਹੈ ਇਹ ਸ਼ਾਹਜਹਾਂਪੁਰ ਬਾਰਡਰ ਜਿਹੜਾ ਹੈਗਾ ਹਰਿਆਣਾ ਤੇ ਰਾਜਸਥਾਨ ਦਾ, ਉੱਤੇ ਜਾ ਰਿਹਾ ਹੈ। ਇਸ ਵਕਤ ਅਸੀਂ ਸਾਂਪਲਾ ਪਿੰਡ ਦੇ ਵਿੱਚ ਹੈਗੇ। ਸਾਂਪਲਾ ਜਿਹੜਾ ਹੈਗਾ, ਇੱਥੋਂ ਜਿਹੜਾ ਪਿੰਡਾਂ ਦੇ ਵਿੱਚੋਂ ਜਿਹੜਾ ਹੈ TRACTOR MARCH ਜਿਹੜਾ ਹੈਗਾ ਉਹ ਕ੍ਰਾਸ ਕਰ ਰਿਹਾ ਹੈ। ਦੱਸ ਦਈਏ, ਟਿੱਕਰੀ ਬਾਰਡਰ ਤੋਂ BKU ਉਗਰਾਹਾਂ ਦਾ ਜਿਹੜਾ ਹੈਗਾ ਇਹ TRACTOR MARCH ਸ਼ੁਰੂ ਹੋਇਆ ਹੈ ਤੇ ਇਹ ਜਿਹੜਾ ਹੈ ਹਰਿਆਣੇ ਦੇ ਪਿੰਡਾਂ ਤੋਂ ਹੋ ਕੇ ਝੱਜਰ ਵਗੈਰਾ ਤੋਂ ਕ੍ਰਾਸ ਕਰਕੇ ਇਹ ਜਿਹੜਾ ਹੈ ਜਿਹੜਾ ਹਰਿਆਣਾ ਰਾਜਸਥਾਨ ਬਾਰਡਰ ਜਿਹੜਾ ਹੈਗਾ, ਜੈਸਿੰਗਪੁਰ ਖੇੜਾ ਬਾਰਡਰ ਜਿਹੜਾ ਹੈਗਾ, ਉੱਥੇ ਇਹਨਾਂ ਦਾ ਜਾਣ ਦਾ ਜਿਹੜਾ ਹੈ ਪਲਾਨ ਹੈਗਾ। ਦੱਸੀਏ, ਅੱਜ ਰਾਤ ਦੇ ਵਿੱਚ ਜਿੱਥੇ ਵੀ ਇਹਨਾਂ ਨੂੰ ਨਾਈਟ ਪੈਂਦੀ ਹੈ, ਉੱਥੇ ਇਹਨਾਂ ਦਾ ਸਟੇ ਹੋਏਗਾ ਤੇ ਕੱਲ ਜਿਹੜਾ ਹੈਗਾ, ਕੱਲ ਇਹ ਸ਼ਾਹਜਹਾਂਪੁਰ ਖੇੜਾ ਬਾਰਡਰ ਜਿਹੜਾ ਨੇ ਇਹ ਕਿਸਾਨ ਜਿਹੜੇ ਨੇ ਪਹੁੰਚਣਗੇ। ਅਸੀਂ ਇਸ ਵਕਤ ਸਾਂਪਲਾ ਪਿੰਡ ਦੇ ਵਿੱਚ ਖੜੇ ਨੇ ਤੇ ਇਹ ਜਿਹੜਾ ਹੈ ਜੋਸ਼ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ, ਜਿਹੜੇ ਕਿਸਾਨ ਨੇ, ਕਿਸਾਨ ਜਿਹੜਾ ਦੂਜੇ ਬਾਰਡਰ ਤੇ ਜਿਹੜਾ ਕਿਸਾਨ ਬੈਠੇ ਨੇ, ਸ਼ਾਹਜਹਾਂਪੁਰ ਜਿਹੜਾ ਤੇ ਰਿਵਾੜੀ ਤੇ ਰਾਜਸਥਾਨ ਦਾ ਜਿਹੜਾ ਬਾਰਡਰ ਹੈਗਾ, ਉੱਤੇ ਜਿਹੜਾ ਕਿਸਾਨ ਬੈਠੇ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਜਿਹੜਾ ਨੇ ਇੱਥੋਂ ਟਿੱਕਰੀ ਬਾਰਡਰ ਤੋਂ BKU ਏਕਤਾ ਉਗਰਾਹਾਂ ਦੇ ਜਿਹੜੇ ਕਿਸਾਨ ਨੇ ਉਹ ਜਿਹੜਾ ਨੇ ਮਾਰਚ ਕਰ ਰਹੇ ਨੇ ਟਰੈਕਟਰਾਂ ਤੇ। ਦੱਸ ਦਈਏ ਤੁਹਾਨੂੰ ਕਿ ਅੱਜ 38ਵਾਂ ਦਿਨ ਹੈਗਾ ਤੇ ਅੱਜ ਟਿੱਕਰੀ ਬਾਰਡਰ ਤੋਂ ਜਿਹੜਾ ਨੇ ਮਾਰਚ ਕਿਸਾਨ ਕਰ ਰਹੇ ਨੇ ਸ਼ਾਹਜਹਾਂਪੁਰ ਖੇੜਾ ਬਾਰਡਰ, ਝੱਜਰ ਵਗੈਰਾ ਡਿਸਟ੍ਰਿਕਟ ਵਗੈਰਾ ਕ੍ਰਾਸ ਕਰਕੇ ਹਰਿਆਣਾ ਦੇ, ਇਹਨਾਂ ਨੇ ਕੱਲ ਜਿਹੜਾ ਹੈ ਸ਼ਾਹਜਹਾਂਪੁਰ ਖੇੜਾ ਬਾਰਡਰ ਜਿਹੜਾ ਹੈ ਪਹੁੰਚਣਾ ਹੈ।